ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ, ਇਸ ਕਹਾਵਤ ਨੂੰ ਤੁਸੀਂ ਸਾਰਿਆਂ ਨੇ ਭਲੀ ਭਾਂਤ ਸੁਣਿਆ ਹੋਣਾ ਹੈ, ਪਰ ਇਹਦੇ ਪਿੱਛੇ ਰਾਜ ਕੀ ਹੈ, ਉਸ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਤਾਂ ਅੱਜ ਤੁਹਾਡੇ ਨਾਲ ਆਪਾਂ ਇਹ ਗੱਲ ਸਾਂਝੀ ਕਰਾਂਗੇ ਸਬੂਤ ਦੇ ਨਾਲ ਕਿ ਇਹ ਕਹਾਵਤ ਕਿੱਥੋਂ ਪਈ। ਤੇ ਅਸੀਂ ਦੋਸਤੋ ਮਾਨਸਾ ਦੇ ਪਿੰਡ ਕੋਟ ਲੱਲੂ ਉਰਫ ਲੱਲੂਆਣਾ ਦੇ ਵਿੱਚ ਹਾਂ। ਇੱਥੋਂ ਹੀ ਇਹ ਜਿਹੜੀ ਕਹਾਵਤ ਸੀ ਉਹ ਚੱਲੀ। ਇਹਦੇ ਪਿੱਛੇ ਕੀ ਸਾਰੀ ਕਹਾਣੀ ਹੈ, ਤੇ ਜੁੜੇ ਰਹੋ ਇਸ ਚੈਨਲ ਦੇ ਨਾਲ। ਆਜੋ ਤੁਹਾਨੂੰ ਕਰਾਉਣੇ ਆ ਇਸ ਦੇ ਰੂਬਰੂ। ਲੱਲੂ ਕਰੇ ਕਵੱਲੀਆਂ ਕਿ ਰੱਬ ਸਿੱਧੀਆਂ ਪਾਵੇ, ਇਹ ਗੀਤ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ, ਪਰ ਇਹ ਗੀਤ ਦੇ ਪਿੱਛੇ ਜਿਹੜੀ ਕਹਾਣੀ ਕੀ ਆ ਤੇ ਉਸ ਨੂੰ ਦੱਸਦੇ ਹਾਂ। ਅਸੀਂ ਖੜ੍ਹੇ ਹੋਏ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਕੋਟ ਲੱਲੂ, ਤੇ ਜਿਹਨੂੰ ਇਹ ਕਾਗਜ਼ਾਂ ਦੇ ਵਿੱਚ ਕੋਟ ਲੱਲੂ ਤੇ ਊਂ ਵੈਸੇ ਲੱਲੂਆਣਾ ਕਹਿੰਦੇ ਆ। ਤੇ ਇਹਦਾ ਕੀ ਇਤਿਹਾਸ ਆ ਤੇ ਲੱਲੂ ਕੌਣ ਸੀ ਤੇ ਉਦੋਂ ਬਾਅਦ ਇਹ ਕਹਾਣੀ ਕਿਵੇਂ ਪ੍ਰਚਲਿਤ ਹੋਈ, ਸਾਡੇ ਨਾਲ ਸਾਡੇ ਸਾਥੀ ਨੇ ਪਿੰਡ ਕੋਟ ਲੱਲੂ ਦੇ ਗੁਰਜੰਟ ਚਹਿਲ ਜੀ। ਆਜੋ ਆਪਾਂ ਜਾਣਦੇ ਹਾਂ ਇਸ ਗੱਲ ਬਾਰੇ। ਚਹਿਲ ਸਾਹਿਬ, ਜਿਹੜਾ ਇਹ ਹੈਗਾ ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ, ਕੀ ਇਹਦਾ ਇਤਿਹਾਸ ਤੁਹਾਡੇ ਪਿੰਡ ਦੇ ਨਾਲ ਹੀ ਜੁੜਦਾ?
ਹਾਂਜੀ, ਹਾਂਜੀ, ਹਾਂ।
ਅੱਛਾ, ਕੀ ਹੈ ਇਹ ਇਤਿਹਾਸ?
ਜਿਹੜੇ ਬਾਬਾ ਲੱਲੂ ਜੀ ਸੀਗੇ ਜੀ, ਹਾਂਜੀ, ਸਾਡੇ ਵਡੇਰੇ ਸੀਗੇ ਇਹ। ਅੱਛਾ। ਉਹਨਾਂ ਨੇ ਇਸ ਪਿੰਡ ਦੀ ਮੋੜੀ ਕੱਢੀ ਸੀ ਆ ਕੇ। ਅੱਛਾ। ਖਿਆਲੇ ਪਿੰਡ ਤੋਂ ਆਏ ਸੀ ਉਹ। ਅੱਛਾ। ਖਿਆਲੇ ਪਿੰਡ ਤੋਂ ਇੱਥੇ ਆ ਕੇ ਪਿੰਡ ਵਸਾਇਆ ਸੀਗਾ। ਮੋੜੀ ਕੱਢ ਯਾਨੀ ਕਿ ਬਾਬਾ ਲੱਲੂ ਜੀ ਨੇ। ਅੱਛਾ। ਅਸੀਂ ਬਾਬਾ ਲੱਲੂ ਜੀ ਦੇ ਵੰਸ਼ ਚੋਂ ਅੱਗੇ ਆ ਗਏ।
ਓਕੇ, ਹਾਂਜੀ, ਹਾਂ। ਓਕੇ, ਠੀਕ ਹੈ।
ਵੀ ਉਹ ਪ੍ਰਚਲਿਤ ਸਾਡੇ ਬਜ਼ੁਰਗ ਦੱਸਦੇ ਨੇ ਵੀ ਇਹ ਸੀਗੀ ਵੀ ਬਾਬਾ ਲੱਲੂ ਜੀ ਬਹੁਤ ਸਾਧ ਸੁਭਾਅ ਦੇ ਬੰਦੇ ਸੀਗੇ, ਵੀ ਖੇਤੀ ਪੱਤੀ ਕਰਨ ਵਾਲੇ ਬੰਦੇ ਸੀ, ਮਿਹਨਤ ਕਰਨ ਵਾਲੇ ਬੰਦੇ ਸੀਗੇ।
ਸਿੱਧੇ ਬੰਦੇ
ਇਹ ਸੀਗੇ ਵੀ ਹਾਂ, ਵੀ ਜਿਹੜਾ ਕੰਮ ਵੀ ਬਾਬਾ ਲੱਲੂ ਜੀ ਨੇ ਕਰਤਾ, ਵੀ ਉਹ ਸਿੱਧਾ ਹੀ ਪੈ ਜਾਂਦਾ। ਅੱਛਾ। ਇੱਕ ਵਾਰੀ ਮਤਲਬ ਕਿ ਉਹਨਾਂ ਨੂੰ, ਉਹਨਾਂ ਦੇ ਸਾਧ ਸੁਭਾਅ ਨੂੰ ਲੈ ਕੇ ਕਿਸੇ ਨੇ ਇਹ ਕਹਿਤਾ ਵੀ ਭੀਖੀ ਤੋਂ ਨਾ ਮਤਲਬ ਕਿ ਕਿਸੇ ਰਾਜੇ ਨੇ ਆਉਣਾ ਸੀਗਾ ਇੱਥੇ। ਵੀ ਬਾਬਾ ਲੱਲੂ ਨੂੰ ਕਹਿੰਦੇ ਵੀ ਜੇ ਤੂੰ ਤਕੜਾ ਨਾ, ਵੀ ਤੂੰ ਰਾਜੇ ਦੇ ਥੱਪੜ ਮਾਰ ਕੇ ਦਿਖਾਈਂ। ਜਦੋਂ ਜੀ ਇੱਥੇ ਕਹਿੰਦੇ ਵੀ ਰਾਜਾ ਆਇਆ, ਇਹ ਦੇਖੋ ਮਿਥਿਹਾਸ ਅੱਗੇ ਤੋਂ ਅੱਗੇ ਗੱਲ ਤੁਰੀ ਆਉਂਦੀ ਆ ਨਾ, ਸਾਨੂੰ ਲਿਖਤੀ ਨਹੀਂ ਹੈ ਕਿਤੇ। ਕਹਿੰਦੇ ਵੀ ਜਦੋਂ ਭੀਖੀ ਤੋਂ ਇੱਥੇ ਰਾਜਾ ਆਇਆ, ਪਿੰਡ ਦਾ ਜਦੋਂ ਇਕੱਠ ਹੋਇਆ ਤੇ ਬਾਬੇ ਲੱਲੂ ਨੇ ਕਹਿੰਦੇ ਵੀ ਉੱਠ ਕੇ ਰਾਜੇ ਦੇ ਥੱਪੜ ਮਾਰਿਆ ਤੇ ਰਾਜੇ ਦੀ ਪੱਗ ਜਿਹੜੀ ਉਹ ਲਹਿ ਕੇ ਡਿੱਗ ਪਈ। ਤੇ ਪੱਗ ਦੇ ਵਿੱਚੋਂ ਕਹਿੰਦੇ ਵੀ ਸਪੋਲਿਆ ਨਿਕਲ ਆਇਆ, ਸੱਪ ਦਾ ਬੱਚਾ। ਤੇ ਉਹ ਜਦੋਂ ਦੇਖਿਆ ਸਾਰਿਆਂ ਨੇ ਵੀ ਪੱਗ ਸੱਪ ਦਾ ਬੱਚਾ ਸੀਗਾ, ਬਾਬਾ ਉਹ ਮਤਲਬ ਕਿ ਰਾਜਾ ਬਾਬੇ ਲੱਲੂ ਤੋਂ ਖੁਸ਼ ਹੋ ਕੇ ਦਾਨ ਦੇ ਕੇ ਗਿਆ, ਮਤਲਬ ਕਿ ਉੱਥੇ ਵੀ ਇਨਾਮ ਦੇ ਕੇ ਗਿਆ ਵੀ ਤੂੰ ਮੇਰੀ ਜਾਨ ਬਚਾ ਲਈ, ਜੇ ਤੂੰ ਕਹਿੰਦੇ ਮੇਰੀ ਪੱਗ ਨਾ ਲਾਹੁੰਦਾ, ਮੇਰੇ ਉਹ ਡੰਗ ਮਾਰਦਾ ਸਿਰ 'ਚ, ਵੀ ਮਰ ਜਾਣਾ ਸੀ। ਉੱਥੋਂ ਇਹ ਕਥਾ ਪ੍ਰਚਲਿਤ ਹੋ ਗਈ ਵੀ ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ।
ਠੀਕ ਹੈ।
ਕੀਤੀ ਤਾਂ ਉਹਨਾਂ ਨੇ ਆਪਦੀ, ਉਹ ਕਿਹਾ ਸੀ ਕਿਸੇ ਨੇ ਕਿਹਾ ਸੀ ਵੀ ਤੁਸੀਂ ਐਂ ਕਰਨਾ ਵੀ ਪੱਗ ਲਾਹ ਕੇ ਦਿਖਾਓ। ਕਰਦੇ ਉਹ ਸੀਗੇ, ਪਰ ਉਹ ਸਿੱਧੀ ਪੈ ਗਈ।
ਕਹਾਣੀ ਇਹ ਸੀ ਅਸਲ 'ਚ।
ਹਾਂਜੀ, ਹਾਂ।
ਠੀਕ ਹੈ, ਠੀਕ ਹੈ।
ਇਸ ਕਰਕੇ ਕਹਿੰਦੇ ਨੇ ਵੀ ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ।
ਲਓ ਸੁਣੋ ਦੋਸਤੋ, ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ, ਇਹ ਕਹਾਵਤ ਤੁਸੀਂ ਸਾਰਿਆਂ ਨੇ ਚੰਗੀ ਤਰ੍ਹਾਂ ਸੁਣੀ ਆ ਔਰ ਕੋਟ ਲੱਲੂ ਦੇ ਪਿੰਡ ਦੇ ਜਿਹੜੇ ਸਾਡੇ ਸਾਥੀ ਨੇ ਚਹਿਲ ਸਾਹਿਬ, ਉਹਨਾਂ ਨੇ ਵੀ ਤੁਹਾਨੂੰ ਜਿਹੜੀ ਸਾਰੀ ਗੱਲਬਾਤ ਦੱਸੀ ਆ। ਪਰ ਇਹਦੇ ਬਾਰੇ 'ਚ ਕੁਛ ਧਾਰਨਾਵਾਂ ਹੋਰ ਵੀ ਹੈਗੀਆਂ ਨੇ, ਉਹ ਵੀ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਕਿ ਇੱਕ ਵਾਰੀ ਜਿਹੜਾ ਸੀਗਾ ਬਾਬਾ ਲੱਲੂ, ਇਹ ਜਿਹੜਾ ਸੀਗਾ ਇਹ ਬਿਮਾਰ ਹੋ ਗਿਆ, ਕਿਉਂਕਿ ਸੁਭਾਅ ਦਾ ਸਿੱਧਾ ਸਾਦਾ ਸੀ। ਕਿਸੇ ਹਕੀਮ ਕੋਲ ਗਿਆ ਤਾਂ ਹਕੀਮ ਨੇ ਕਿਹਾ ਕਿ ਹਰੜਾਂ, ਬਹੇੜੇ ਤੇ ਇਹ ਸਾਰੀਆਂ ਇੱਕ ਦੋ ਆਈਟਮਾਂ ਹੋਰ ਦੱਸੀਆਂ ਕਿ ਰਗੜ ਕੇ ਤੁਸੀਂ ਜਿਹੜਾ ਹੈਗਾ ਉਹ ਚੂਰਨ ਬਣਾ ਕੇ ਲੈ ਲਓ, ਪੁੜੀਆਂ ਬਣਾ ਲਓ ਤੇ ਇਹ ਲੈ ਲਓ। ਤੇ ਕਿਉਂਕਿ ਸਾਰੀਆਂ ਜਿਹੜੀਆਂ ਬਿਮਾਰੀਆਂ ਦੀ ਕਹਿੰਦੇ ਜੜ੍ਹ ਹੈ ਉਹ ਕਬਜ਼ ਹੈ, ਤੇ ਇਹਦੇ ਨਾਲ ਤੁਹਾਡਾ ਜਿਹੜਾ ਮਸਲਾ ਹੱਲ ਹੋ ਜਾਣਾ। ਤਾਂ ਉਹਨੇ ਉਸੇ ਤਰ੍ਹਾਂ ਕੀਤਾ, ਉਹਨੂੰ ਹਰੜਾਂ, ਬਹੇੜੇ ਤੇ ਹੋਰ ਸਾਰਾ ਸਮਾਨ ਪੀਸਿਆ ਤੇ ਉਹਦੇ ਜਿਹੜੇ ਹੈਗੇ ਆ ਪੁੜੀਆਂ ਬਣਾ ਲਈਆਂ ਤੇ ਪੁੜੀਆਂ ਲਈਆਂ ਤੇ ਉਹ ਠੀਕ ਹੋ ਗਿਆ। ਉਸ ਤੋਂ ਬਾਅਦ ਉਹਨੂੰ ਲੱਗਿਆ ਕਿ ਇਹ ਜਿਹੜੀਆਂ ਇਹ ਪੁੜੀਆਂ ਹੈਗੀਆਂ, ਇਹ ਹਰ ਮਰਜ਼ ਦੀ ਦਵਾ ਹੈ। ਤਾਂ ਲੋਕ ਉਹਦੇ ਕੋਲ ਆਉਣ ਲੱਗੇ ਤੇ ਉਹ ਦਵਾਈਆਂ ਦੇਣ ਲੱਗ ਗਿਆ। ਤੇ ਉਹਦਾ ਨਾਂ ਜਿਹੜਾ ਹੈਗਾ ਲੱਲੂ ਤੋਂ ਉਹ ਟਿੱਡੇ ਸ਼ਾਹ, ਵੈਦ ਟਿੱਡੇ ਸ਼ਾਹ ਜਿਹੜਾ ਸੀਗਾ, ਉਹ ਮਸ਼ਹੂਰ ਹੋ ਗਿਆ। ਤੇ ਦੂਰੋਂ ਦੂਰੋਂ ਲੋਕ ਜਿਹੜੇ ਹੈਗੇ ਆ ਉਹਦੇ ਕੋਲ ਦਵਾਈ ਆਉਣ ਲੱਗੇ। ਉਹ ਪੁੜੀਆਂ ਦਿੰਦਾ ਤੇ ਕਿਉਂਕਿ ਪੇਟ ਦੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ ਉਹ ਲਗਭਗ ਹਰੜਾਂ, ਬਹੇੜੇ ਤੇ ਹੋਰ ਇਸ ਤਰ੍ਹਾਂ ਜੜੀ ਬੂਟੀਆਂ ਦੇ ਨਾਲ ਠੀਕ ਹੋ ਜਾਂਦੀਆਂ, ਉਹ ਠੀਕ ਹੋ ਜਾਂਦੇ ਸੀ। ਤਾਂ ਇੱਕ ਦਿਨ ਕੀ ਹੋਇਆ ਕਿ ਇੱਕ ਘੁਮਿਆਰੀ ਦਾ ਜਿਹੜਾ ਘੋੜਾ ਦਾ ਜਿਹੜਾ ਗਧਾ ਸੀਗਾ ਉਹ ਗੁਆਚ ਗਿਆ। ਤੇ ਉਹਨੂੰ ਵੀ ਕਿਸੇ ਨੇ ਕਿਹਾ ਕਿ ਤੂੰ ਜਿਹੜਾ ਹੈਗਾ ਉਹ ਟਿੱਡੇ ਸ਼ਾਹ ਕੋਲ ਜਾ, ਵੈਦ ਕੋਲੇ, ਉਹ ਮਸਲਾ ਹੱਲ ਕਰੂ ਤੇਰਾ। ਉਹ ਉਹਦੇ ਕੋਲੇ ਆਈ ਤਾਂ ਉਹਨੇ ਉਹਨੂੰ ਪੁੜੀ ਦਿੱਤੀ ਤੇ ਉਹਨੂੰ ਕਿਹਾ ਵੀ ਤੂੰ ਆਹ ਪੁੜੀ ਲੈ ਸ਼ਾਮ ਨੂੰ ਤੇ ਸਵੇਰ ਨੂੰ ਜਿਹੜਾ ਤੇਰਾ ਘੋੜਾ ਹੈਗਾ, ਤੇਰਾ ਗਧਾ ਜਿਹੜਾ ਹੈਗਾ ਉਹ ਮਿਲ ਜੂਗਾ। ਤਾਂ ਉਹਨੇ ਉਸ ਤਰ੍ਹਾਂ ਕੀਤਾ ਕਿ ਸ਼ਾਮ ਨੂੰ ਉਹ ਪੁੜੀ ਖਾਧੀ ਤੇ ਉਹ ਜਿਹੜੇ, ਕਿਉਂਕਿ ਪੁਰਾਣੇ ਸਮੇਂ ਦੀ ਗੱਲ ਹੈ, ਉਦੋਂ ਘਰਾਂ ਦੇ ਵਿੱਚ ਪਖਾਨੇ ਵੀ ਨਹੀਂ ਸੀ ਬਣੇ ਹੁੰਦੇ, ਤਾਂ ਉਹਨਾਂ ਨੇ ਪੁੜੀ ਖਾਧੀ ਤੇ ਜਦੋਂ ਉਹਦਾ ਪ੍ਰੈਸ਼ਰ ਬਣਿਆ ਤਾਂ ਉਦੋਂ ਬਾਹਰ ਵੀ ਨਹੀਂ ਜਾਇਆ ਗਿਆ, ਤਾਂ ਉਹ ਘਰ ਦੇ ਪਿਛਲੇ ਪਾਸੇ ਚਲੀ ਗਈ। ਤੇ ਜਦੋਂ ਉੱਥੇ ਗਈ ਤਾਂ ਉੱਥੇ ਜਿਹੜਾ ਉਹਦਾ ਗਧਾ ਸੀ ਉਹ ਉੱਥੇ ਬੈਠਾ ਹੋਇਆ, ਤਾਂ ਉਹਨੂੰ ਗਧਾ ਮਿਲ ਗਿਆ। ਤੇ ਇਹਦੇ ਨਾਲ ਜਿਹੜਾ ਸੀਗਾ ਲੱਲੂ ਦੀ ਚੜ੍ਹਾਈ ਹੋਰ ਹੋ ਗਈ ਵੀ ਜਿਹੜਾ ਟਿੱਡੇ ਸ਼ਾਹ ਹੈਗਾ, ਇਹਦੀ ਤਾਂ ਜਿਹੜੀ ਕੋਈ ਵੀ ਗੱਲ ਕਰਦਾ ਹੈ ਉਹ ਪੂਰੀ ਹੋ ਜਾਂਦੀ ਹੈ। ਤਾਂ ਇਸੇ ਤਰ੍ਹਾਂ ਜਦੋਂ ਨਾਮ ਦੀ ਮਹਿਮਾ ਹੋਈ ਤਾਂ ਇੱਕ ਵਾਰ ਕੀ ਹੋਇਆ ਕਿ ਇਹਨਾਂ ਦੇ ਕੋਲੇ ਇੱਕ ਰਾਜਾ ਆਇਆ। ਰਾਜੇ ਨੇ ਜਿਹੜਾ ਸੀਗਾ ਇਹ ਕਿਹਾ ਕਿ ਸਾਡੇ ਜਿਹੜੀ ਹੈਗੀ ਹੈ ਮਤਲਬ ਵੀ ਫੌਜ ਚੜ੍ਹ ਕੇ ਆ ਰਹੀ ਹੈ ਹਮਲਾ ਕਰਨ ਦੇ ਵਾਸਤੇ, ਤੇ ਵੀ ਇਹਦਾ ਹੱਲ ਦੱਸੋ।
ਉਹ ਕਹਿੰਦਾ ਵੀ ਹੱਲ ਤਾਂ ਹੋ ਜਾਊਗਾ, ਪਰ ਜਿਹੜੀ ਹੈਗੀ ਦਵਾਈ ਤਿਆਰ ਕਰਨੀ ਪਊ। ਉਹ ਕਹਿੰਦਾ ਦੱਸੋ। ਉਹਨੇ ਜਿਹੜਾ ਸੀਗਾ ਉਹ ਸਾਰੀਆਂ ਹਰੜਾਂ ਬਹੇੜੇ ਤੇ ਹੋਰ ਸਾਰਾ ਨੁਸਖਾ ਜਿਹੜਾ ਸੀਗਾ ਉਹਨੇ ਵੈਦ ਨੇ ਦੱਸਿਆ, ਤੇ ਉਹ ਸਾਰਾ ਸਮਾਨ ਵੱਡੀ ਮਾਤਰਾ ਦੇ ਵਿੱਚ ਮੰਗਾਇਆ ਤੇ ਮਸ਼ੀਨਾਂ ਲਾਤੀਆਂ ਉਹਨਾਂ ਨੂੰ ਪੀਹਣ ਦੇ ਵਾਸਤੇ, ਤੇ ਵੱਡੀ ਮਾਤਰਾ ਦੇ ਵਿੱਚ ਉਹ ਜਿਹੜਾ ਸੀਗਾ ਸਮਾਨ ਤਿਆਰ ਕਰ ਲਿਆ ਤੇ ਉਹਦੀਆਂ ਪੁੜੀਆਂ ਬਣਾ ਕੇ ਰਾਜੇ ਨੂੰ ਕਹਿ ਤਾ ਵੀ ਇਹਦੀਆਂ ਰਾਤ ਨੂੰ ਤੇਰੀਆਂ ਪੁੜੀਆਂ ਹੈਗੀਆਂ, ਇਹ ਸਾਰੀ ਫੌਜ ਨੂੰ ਖਵਾਉਣੀਆਂ ਹੈਗੀਆਂ। ਫੌਜ ਨੂੰ ਸਾਰੀ ਨੂੰ ਕਹਿੰਦੇ ਵੀ ਪੁੜੀਆਂ ਖਵਾਤੀਆਂ। ਸਵੇਰ ਨੂੰ ਜਿਹੜਾ ਸੀਗਾ ਹਮਲਾ ਹੋ ਗਿਆ, ਤੇ ਕਹਿੰਦੇ ਵੀ ਫੌਜ ਜਿਹੜੀ ਹੈਗੀ ਚੜ੍ਹ ਕੇ ਆ ਗਈ ਉੱਤੇ। ਤੇ ਜਦੋਂ ਫੌਜ ਆ ਗਈ ਤਾਂ ਉੱਧਰੋਂ ਜਿਹੜਾ ਸੀਗਾ ਸਾਰੇ ਜਿੰਨੇ ਇਸ ਰਾਜੇ ਦੀ ਫੌਜ ਸੀਗੀ, ਤਾਂ ਉਹਨਾਂ ਪੁੜੀਆਂ ਖਾਧੀਆਂ ਸੀ, ਉਹਨਾਂ ਪੁੜੀਆਂ ਨੇ ਜਿਹੜਾ ਸੀਗਾ ਆਪਦਾ ਜਲਵਾ ਦਿਖਾਉਣਾ ਸ਼ੁਰੂ ਕਰ ਦਿੱਤਾ। ਤੇ ਉਹ ਜਿੱਥੇ ਜੰਗ ਹੋਣੀ ਸੀ, ਉੱਥੇ ਥਾਂ ਥਾਂ ਤੇ ਬਹਿ ਗਏ ਸਾਰੇ। ਤੇ ਦੂਰੋਂ ਜਦੋਂ ਜਿਹੜਾ ਹਮਲਾਵਰ ਜਿਹੜਾ ਰਾਜਾ ਆ ਰਿਹਾ ਸੀ, ਉਹਨੇ ਦੇਖਿਆ ਕਿ ਜਿਹੜੀ ਰਾਜੇ ਦੀ ਫੌਜ ਹੈ, ਇਹ ਥਾਂ ਥਾਂ ਤੇ ਬੈਠੀ ਹੋਈ ਹੈ, ਤਾਂ ਉਹਨੂੰ ਇਹ ਲੱਗਿਆ ਕਿ ਕਿਤੇ ਜਿਹੜੀ ਇਹ ਫੌਜ ਹੈ, ਇਹ ਬਰੂਦ ਵਿਛਾ ਰਹੀ ਹੈ ਥਾਂ ਥਾਂ ਤੇ, ਵੀ ਜੇ ਸਾਡੀ ਫੌਜ ਅੱਗੇ ਵਧੀ ਤਾਂ ਜਿਹੜਾ ਹੈਗਾ ਸਾਡੀ ਸਾਰੀ ਫੌਜ ਮਾਰੀ ਜਾਣੀ ਹੈ। ਤਾਂ ਉਹ ਹਮਲਾ ਕਰਨ ਤੋਂ ਪਹਿਲਾਂ ਹੀ ਉੱਥੋਂ ਵਾਪਸ ਮੁੜ ਗਿਆ। ਇਸ ਗੱਲ ਨਾਲ ਜਿਹੜੀ ਹੈਗੀ ਹੈ ਲੱਲੂ ਦੀ ਹੋਰ ਜ਼ਿਆਦਾ ਚੜ੍ਹਾਈ ਹੋ ਗਈ। ਪਰ ਇਸ ਗੱਲ ਨਾਲ ਦੂਜੇ ਪਾਸੇ ਰਾਜੇ ਨੂੰ ਵੀ ਚਿੰਤਾ ਹੋ ਗਈ ਕਿ ਜੇਕਰ ਇਹ ਇੰਨੇ ਵੱਡੇ ਹਮਲੇ ਨੂੰ ਇਕੱਲਾ ਰੋਕ ਸਕਦਾ ਹੈ, ਤਾਂ ਫਿਰ ਇਹ ਤਾਂ ਮੇਰੇ ਲਈ ਵੀ ਚੈਲੰਜ ਹੈ। ਤਾਂ ਉਹਨੇ ਕੀ ਕੀਤਾ ਕਿ ਉਹਨੂੰ ਬੁਲਾਇਆ ਇੱਕ ਦਿਨ ਕਿ ਉਹਨੂੰ ਲੈ ਕੇ ਆਓ। ਉਹਨੂੰ ਲੱਲੂ ਉਰਫ ਟਿੱਡੇ ਸ਼ਾਹ, ਉਹਨੂੰ ਜਿਹੜਾ ਸੀਗਾ ਗ੍ਰਿਫਤਾਰ ਕਰਕੇ ਲਿਆਂਦਾ ਗਿਆ, ਪੇਸ਼ ਕੀਤਾ ਗਿਆ ਰਾਜੇ ਦੇ ਸਾਹਮਣੇ। ਜਦੋਂ ਰਾਜੇ ਦੇ ਸਾਹਮਣੇ ਪੇਸ਼ ਕੀਤਾ ਗਿਆ ਤਾਂ ਰਾਜੇ ਨੇ ਆਪਣੇ ਹੱਥ ਦੇ ਵਿੱਚ ਇੱਕ ਟਿੱਡਾ ਫੜ ਲਿਆ ਤੇ ਉਹਨੂੰ ਕਹਿੰਦਾ ਵੀ ਤੈਨੂੰ ਮੈਂ ਇੱਕ ਗੱਲ ਪੁੱਛਣੀ ਹੈ, ਵੀ ਜੇ ਤੂੰ ਉਹ ਗੱਲ ਦੱਸਤੀ ਤਾਂ ਤੈਨੂੰ ਮੈਂ ਆਪਣਾ ਅੱਧਾ ਰਾਜ ਦੇ ਦੂੰਗਾ, ਤੇ ਜੇ ਤੂੰ ਨਾ ਦੱਸੀ ਤਾਂ ਤੈਨੂੰ ਜਿਹੜਾ ਕਿ ਫਾਂਸੀ ਦੀ ਸਜ਼ਾ ਸੁਣਾਈ ਜਾਊ। ਫਸਿਆ ਹੋਇਆ ਸੀ ਲੱਲੂ ਉਰਫ ਟਿੱਡੇ ਸ਼ਾਹ। ਤਾਂ ਉਹਨੇ ਕਿਹਾ ਵੀ ਠੀਕ ਹੈ ਰਾਜਨ। ਤਾਂ ਉਹਨੇ ਜਿਹੜੇ ਹੱਥ 'ਚ ਰਾਜੇ ਨੇ ਟਿੱਡਾ ਫੜਿਆ ਹੋਇਆ ਸੀ, ਉਹਨੂੰ ਕਹਿੰਦਾ ਵੀ ਦੱਸ ਮੇਰੇ ਹੱਥ ਦੇ ਵਿੱਚ ਕੀ ਹੈ? ਹੁਣ ਡਰਿਆ ਹੋਇਆ ਜਿਹੜਾ ਟਿੱਡੇ ਸ਼ਾਹ ਸੀ, ਉਹ ਕਹਿੰਦਾ ਤੁਹਾਡੇ ਹੱਥ ਦੇ ਵਿੱਚ ਟਿੱਡੇ ਦੀ ਜਾਨ ਹੈ ਜੀ, ਰੱਖ ਲਓ ਚਾਹੇ ਮਾਰ ਲਓ, ਤੁਹਾਡੀ ਮਰਜ਼ੀ ਹੈ। ਤਾਂ ਇਹ ਗੱਲ ਸੁਣ ਕੇ ਰਾਜਾ ਹੈਰਾਨ ਹੋ ਗਿਆ ਕਿ ਇਹ ਤਾਂ ਬਹੁਤ ਪਹੁੰਚੀ ਹੋਈ ਚੀਜ਼ ਹੈ, ਇਹਨੂੰ ਤਾਂ ਮੇਰੇ ਹੱਥ ਦੇ ਵਿੱਚ ਜਿਹੜਾ ਟਿੱਡਾ ਹੈ ਉਹਦਾ ਵੀ ਪਤਾ ਹੈ। ਤਾਂ ਉਹ ਜਿਹੜਾ ਰਾਜਾ ਸੀ, ਉਹ ਲੱਲੂ ਦੇ ਪੈਰਾਂ ਤੇ ਢਹਿ ਪਿਆ ਤੇ ਜਿਹੜਾ ਸੀਗਾ ਉਹਨੂੰ ਕਿਹਾ ਵੀ ਮੰਗ, ਮੂੰਹੋਂ ਕੀ ਮੰਗਦਾ ਹੈ? ਤਾਂ ਲੱਲੂ ਨੇ ਕਿਹਾ ਕਿ ਵੀ ਜਿਹੜਾ ਮੈਨੂੰ ਕੁਛ ਨਹੀਂ ਚਾਹੀਦਾ ਤੇ ਬਸ ਪਰਮਾਤਮਾ ਦੀ ਮਿਹਰ ਹੈ। ਤਾਂ ਰਾਜੇ ਨੇ ਜਿਹੜੀ ਸੀਗੀ ਉਹਦੀ ਜਾਨ ਬਖਸ਼ ਦਿੱਤੀ। ਤਾਂ ਦੋਸਤੋ, ਇਸ ਤਰ੍ਹਾਂ ਜਿਹੜੀ ਸੀਗੀ ਇਹ ਕਹਾਵਤ ਪ੍ਰਚਲਿਤ ਹੋਈ ਕਿ ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ। ਤਾਂ ਜਿੰਨੀਆਂ ਤੁਹਾਨੂੰ ਗੱਲਾਂ ਸੁਣਾਈਆਂ, ਤੁਸੀਂ ਦੇਖੋ ਕਿ ਸਾਰੀਆਂ ਉਹਨਾਂ ਜਿਹੜੇ ਸੀ ਗੱਲਾਂ ਕਵੱਲੀਆਂ ਕੀਤੀਆਂ ਤੇ ਪਰ ਸਿੱਧੀਆਂ ਆਪਣੇ ਆਪ ਪੈਂਦੀਆਂ ਗਈਆਂ, ਤੇ ਇਸੇ ਤਰ੍ਹਾਂ ਜਿਹੜੀ ਇਹ ਕਹਾਵਤ ਹੈਗੀ ਹੈ ਉਹ ਪ੍ਰਚਲਿਤ ਹੋ ਗਈ। ਤਾਂ ਦੋਸਤੋ, ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ ਜਾਣਕਾਰੀਆਂ ਦੇ ਜਾਣਨ ਦੇ ਲਈ ਤਾਂ ਜੁੜੇ ਰਹੋ ਇਸੇ ਚੈਨਲ ਦੇ ਨਾਲ। ਅਸੀਂ ਕਰ ਰਹੇ ਹਾਂ ਪੂਰੇ ਪੰਜਾਬ ਦੀ ਯਾਤਰਾ ਬੁੱਲੇਟਨਾਮਾ ਪੰਜਾਬ। ਇਹਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੀਆਂ ਕਾਫੀ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਜਿਹੜੀਆਂ ਅੱਜ ਤੱਕ ਤੁਸੀਂ ਕਦੇ ਨਾ ਦੇਖੀਆਂ, ਨਾ ਪੜ੍ਹੀਆਂ, ਨਾ ਸੁਣੀਆਂ। ਤਾਂ ਮੇਰਾ ਇਹ ਵਿਸ਼ਵਾਸ ਹੈ ਕਿ ਤੁਸੀਂ ਇਹਨਾਂ ਸਾਰੀਆਂ ਗੱਲਾਂ ਨੂੰ ਦੇਖੋਗੇ ਜੋ ਜੋ ਅਸੀਂ ਵੀਡੀਓ ਬਣਾਵਾਂਗੇ। ਤੇ ਇੱਕ ਹੋਰ ਰਿਕੁਐਸਟ ਹੈ ਕਿ ਜੇਕਰ ਤੁਹਾਨੂੰ ਕੋਈ ਵੀ ਵੀਡੀਓ ਚੰਗੀ ਲੱਗਦੀ ਹੈ ਤਾਂ ਉਹਨੂੰ ਦੂਸਰੇ ਲੋਕਾਂ ਦੇ ਨਾਲ ਵੀ ਸ਼ੇਅਰ ਕਰੋ ਤਾਂ ਕਿ ਜਿਹੜੀ ਇਹ ਜਾਣਕਾਰੀ ਹੈ ਉਹ ਇਹ ਸਾਰਿਆਂ ਤੱਕ ਪਹੁੰਚ ਸਕੇ। ਬਹੁਤ ਬਹੁਤ ਸ਼ੁਕਰੀਆ ਦੋਸਤੋ, thank you. ਅੱਜ ਪਤਾ ਲੱਗ ਗਿਆ ਦੋਸਤੋ ਵੀ ਲੱਲੂ ਕਰੇ ਕਵੱਲੀਆਂ ਤੇ ਰੱਬ ਸਿੱਧੀਆਂ ਪਾਵੇ, ਤੇ ਰੱਬ ਨੇ ਸਿੱਧੀਆਂ ਕਿਵੇਂ ਪਾਈਆਂ ਨੇ। ਤੇ ਜੁੜੇ ਰਹੋ ਨਾਲ, ਇਸੇ ਤਰ੍ਹਾਂ ਹੀ ਜਿਹੜੇ ਹੈਗੇ ਪੂਰਾ ਪੰਜਾਬ ਤੁਹਾਨੂੰ ਘੁਮਾਵਾਂਗੇ ਤੇ ਜਿਹੜੀਆਂ ਕਥਾਵਾਂ ਪ੍ਰਚਲਿਤ ਨੇ ਉਹਨਾਂ ਦੀ ਪਿਛਲੀ ਕਹਾਣੀ ਕੀ ਆ ਤੇ ਉਹ ਸਾਰੇ ਇਤਿਹਾਸ ਦੇ ਰੂਬਰੂ ਕਰਾਉਣ ਦੀ ਸਾਡੀ ਕੋਸ਼ਿਸ਼ ਹੈ। ਤੇ ਸ਼ੁਕਰੀਆ ਦੋਸਤੋ, thank you Chahal Sahib. Thank you.